ਮੈਡਮ, ਤੁਹਾਡਾ ਸਵਾਗਤ ਹੈ ਕਿ ਜਨਰਲ ਸਕੱਤਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ। ਮੈਡਮ, ਤੁਹਾਡਾ welcome ਆ।
ਧੰਨਵਾਦ ਜੀ।
ਮੈਡਮ, ਕੀ ਕਹਿਣਾ ਚਾਹੋਗੇ ਕਿ ਹੁਣ ਜਿੱਦਾਂ ਕਿ ਅੰਮ੍ਰਿਤਸਰ ਔਰ ਪੂਰੇ ਭਾਰਤ ਵਿੱਚ ਲੋਕ ਸਭਾ ਚੁਣਾਵ ਹੋ ਰਹੇ ਨੇ, ਖਾਸ ਕਰਕੇ ਤੁਸੀਂ ਪੰਜਾਬ ਦੇ ਰਹਿਣ ਵਾਲੇ, ਅੰਮ੍ਰਿਤਸਰ ਵਿੱਚ ਜਿਹੜਾ ਚੁਣਾਵ ਹੋ ਰਿਹਾ ਹੈ, ਕੀ ਅਪੀਲ ਕਰੋਗੇ ਲੋਕਾਂ ਨੂੰ?
ਦੇਖੋ ਜੀ, ਜਿਹੜਾ ਅੱਜ ਕੱਲ੍ਹ ਤੇ ਪੰਜਾਬੀ ਜਿਹੜਾ ਚੁਣਾਵ ਹੋ ਰਿਹਾ ਲੋਕ ਸਭਾ ਦਾ, ਬੜਾ ਸਰਗਰਮ ਮਾਹੌਲ ਹੈ। ਹਰ ਪਾਰਟੀ ਆਪਣਾ ਆਪਣਾ ਜ਼ੋਰ ਲਗਾ ਰਹੀ ਹੈ ਕਿ ਸਾਡੀ ਪਾਰਟੀ ਜਿੱਤ ਜਾਏ, ਸਾਡੀ ਪਾਰਟੀ ਜਿੱਤ ਜਾਏ। ਬਾਕੀ ਮੈਂ ਲੋਕਾਂ ਨੂੰ ਇਹੀ ਅਪੀਲ ਕਰਨੀ ਹੈ ਕਿ ਆਪਣੇ ਵੋਟ ਦਾ ਸਹੀ ਇਸਤੇਮਾਲ ਕਰੋ, ਸੋਚ ਸਮਝ ਕੇ ਆਪਣੀ ਵੋਟ ਨੂੰ ਪਾਓ। ਬਾਕੀ ਮੈਂ ਸ਼੍ਰੋਮਣੀ ਅਕਾਲੀ ਦਲ ਤੋਂ ਡਿਸਟ੍ਰਿਕਟ ਜਨਰਲ ਸਕੱਤਰ ਆਰਤੀ ਗੁਪਤਾ, ਮੈਂ ਸਭ ਨੂੰ ਇਹੀ ਹੱਥ ਜੋੜ ਕੇ ਅਪੀਲ ਕਰਦੀ ਹਾਂ ਕਿ ਅਨਿਲ ਜੋਸ਼ੀ ਜੀ, ਜੋ ਕਿ ਇੱਕ ਬਹੁਤ ਹੀ ਇਮਾਨਦਾਰ, ਹੋਣਹਾਰ ਵਿਅਕਤੀ ਨੇ, ਜਿਨ੍ਹਾਂ ਨੂੰ ਪੂਰਾ ਅੰਮ੍ਰਿਤਸਰ ਉਹਨਾਂ ਦੇ ਕੰਮਾਂ ਤੋਂ ਜਾਣਦਾ ਹੈ, ਉਹਨਾਂ ਨੂੰ ਆਪਣਾ ਕੀਮਤੀ ਵੋਟ ਪਾ ਕੇ ਉਹਨਾਂ ਨੂੰ ਜੇਤੂ ਬਣਾਓ। ਇਹ ਸਾਡੇ ਅੰਮ੍ਰਿਤਸਰ ਦਾ ਬਹੁਤ ਵੱਡਾ ਸੁਭਾਗਿਆ ਹੈ ਕਿ ਸਾਨੂੰ ਅਨਿਲ ਜੋਸ਼ੀ ਵਰਗੇ ਐਮਪੀ ਜਿਹੜੇ ਹੈ ਉਹ ਮਿਲਣਗੇ। ਉਹਨਾਂ ਨੇ ਅੰਮ੍ਰਿਤਸਰ ਵਾਸਤੇ ਬਹੁਤ ਹੀ ਵੱਡੇ ਪੱਧਰ ਤੇ ਕੰਮ ਕੀਤਾ ਹੈ। ਬਾਕੀ ਸ਼੍ਰੋਮਣੀ ਅਕਾਲੀ ਦਲ ਸਾਡੀ ਇੱਕ ਖੇਤਰੀ ਪਾਰਟੀ ਹੈ। ਸ਼ੁਰੂ ਤੋਂ ਹੀ ਪੰਜਾਬ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ। ਜੇਕਰ ਆਪਾਂ ਸ਼੍ਰੀ ਪ੍ਰਕਾਸ਼ ਸਿੰਘ ਬਾਦਲ ਜੀ ਦੀ ਗੱਲ ਕਰ ਲਈਏ ਤੇ ਪੰਜਾਬ ਨੂੰ ਸਭ ਤੋਂ ਉੱਚੇ ਪੱਧਰ ਤੇ ਲਿਆਉਣ ਵਾਲੇ ਬਾਦਲ ਜੀ ਹੈ। ਇਸ ਕਾਰਨ ਅਕਾਲੀ ਦਲ ਲਈ ਮੇਰੀ ਹੱਥ ਜੋੜ ਕੇ ਅਪੀਲ ਹੈ ਕਿ ਇਸ ਵਾਰੀ ਅਨਿਲ ਜੋਸ਼ੀ ਵਰਗੇ ਇਨਸਾਨ ਨੂੰ ਲਿਆਓ ਤੇ ਆਪਣੇ ਅੰਮ੍ਰਿਤਸਰ ਦਾ ਸੁਧਾਰ ਕਰਵਾਓ।
ਆਪਣੇ ਲੇਡੀਜ਼ ਵੋਟਰਾਂ ਨੂੰ ਕੀ ਕਹੋਗੇ ਤੁਸੀਂ?
ਲੇਡੀਜ਼ ਵੋਟਰਾਂ ਨੂੰ, ਲੇਡੀਜ਼ ਵੋਟ, ਦੇਖੋ, ਲੇਡੀਜ਼ ਸਪੋਰਟ ਤਾਂ ਸਭ ਤੋਂ ਵੱਡੀ ਸਪੋਰਟ ਹੈ। ਜਿੱਥੇ ਲੇਡੀਜ਼ ਕਹਿਣਗੀਆਂ, ਉੱਥੇ ਤੇ ਵੋਟਾਂ ਪੈਣਗੀਆਂ ਹੀ ਪੈਣਗੀਆਂ। ਸੋ ਲੇਡੀਜ਼ ਨੂੰ ਵੀ ਮੇਰੀ ਇਹੀ ਬੇਨਤੀ ਹੈਗੀ ਹੈ ਕਿ ਬੜੀ ਸੋਚ ਸਮਝ ਕੇ ਆਪਣੀ ਵੋਟ ਪਾਓ। ਇਹ ਨਾ ਦੇਖੋ ਕਿ ਕਿਹੜੀ ਪਾਰਟੀ ਆ, ਕਿਹੜੀ ਨਹੀਂ ਆ, ਆਹ ਦੇਖੋ ਕਿ ਕਿਹੜਾ ਇਨਸਾਨ ਚੰਗਾ ਹੈ। ਤੇ ਮੇਰੀ ਇਹ ਸੋਚ ਹੈ ਕਿ ਹਜੇ ਤੱਕ ਤਾਂ ਜੋ ਵੀ ਕੰਮ ਹੈ, ਕਿੰਨਾ ਵਿਕਾਸ ਜਿਹੜੇ ਅਨਿਲ ਜੋਸ਼ੀ ਭਾਜੀ ਹੋਣੀ ਕਰ ਚੁੱਕੇ ਨੇ, ਤੇ ਉਹਨਾਂ ਵਰਗਾ ਸਾਨੂੰ ਨੇਤਾ ਕੋਈ ਨਹੀਂ ਮਿਲਣਾ। ਉਹਨਾਂ ਨੂੰ ਲਿਆਉਂਦੇ ਹਾਂ ਤੇ ਸਾਡੇ ਅੰਮ੍ਰਿਤਸਰ ਨੂੰ ਅਸੀਂ ਹੋਰ ਉੱਚਾ ਲੈ ਕੇ ਜਾਵਾਂਗੇ। ਧੰਨਵਾਦ ਜੀ।
Thank you.